ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਇੱਧਰ ਆਪਾਂ ਬਣਾ ਰਹੇ ਹਾਂ ਅੱਜ ਵੇਸਣ ਦੀ ਬਰਫੀ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ, ਬਣੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਬਰਫੀ ਬਣ ਗਈ। ਆਪਾਂ ਰੱਖਿਆ ਪੈਨ ਇੱਕ, ਸੌਰੀ, ਉੱਤੇ ਉੱਪਰ ਪਾਤਾ ਸੀ ਇੱਕ ਕੌਲੀ ਵੇਸਣ। ਉਹਦੇ ਵਿੱਚ ਵੇਸਣ ਐਡ ਕਰਕੇ ਆਪਾਂ ਸਲੋ ਗੈਸ ਤੇ ਹੀ ਇਹਨੂੰ ਆਪਾਂ ਬਿਲਕੁਲ ਭੁੰਨਣਾ ਆ। ਆਪਾਂ ਫੁੱਲ ਗੈਸ ਤੇ ਨਹੀਂ ਭੁੰਨਣਾ, ਬਿਲਕੁਲ ਮੀਡੀਅਮ ਸਲੋ ਗੈਸ ਰੱਖਣੀ ਹੁੰਦੀ ਹੈ ਕਿ ਆਪਾਂ ਇਹਨੂੰ ਬਿਲਕੁਲ ਬਰਾਊਨ ਵੀ ਨਹੀਂ ਕਰਨਾ, ਨੋਰਮਲ ਜਿਹਾ ਰੱਖਣਾ ਹੈਗਾ ਅਸੀਂ ਭੁੰਨਣ ਵਾਸਤੇ। ਇਹਨੂੰ ਅਸੀਂ ਭੁੰਨਦੇ ਰਵਾਂਗੇ, ਹਾਂ, ਇੱਦਾਂ ਵਿੱਚੋਂ ਆਪਾਂ ਮਿਕਸ ਕਰਦੇ ਰਵਾਂਗੇ ਕਿ ਥੱਲੇ ਨਾ ਲੱਗੇ। ਆਪਾਂ ਥੋੜ੍ਹੇ ਟਾਈਮ ਵਾਸਤੇ ਇਹਨੂੰ ਭੁੰਨਾਂਗੇ, 10 ਤੋਂ 15 ਮਿੰਟ ਲੱਗਦੇ ਮੈਕਸੀਮਮ ਭੁੰਨਣ ਵਿੱਚ। ਇਹ ਭੁੱਜੇਗਾ, ਥੋੜ੍ਹਾ ਕਲਰ ਚੇਂਜ ਹੋਣਾ ਚਾਹੀਦਾ, ਬਿਲਕੁਲ ਕਲਰ ਨਹੀਂ, ਬਿਲਕੁਲ ਡਾਰਕ ਬਰਾਊਨ ਨਹੀਂ ਕਰਨਾ, ਥੋੜ੍ਹਾ ਜਿਹਾ ਕਲਰ ਕਰਨਾ ਚੇਂਜ। ਇਹਨੂੰ ਫਿਰ ਅਸੀਂ ਭੁੰਨਣੇ ਆ। ਭੁੰਨਣ ਤੋਂ ਬਾਅਦ ਫਿਰ ਇਸ ਤੋਂ ਬਾਅਦ ਆਪਾਂ ਕਰਾਂਗੇ ਅੱਧੀ, ਜਿੱਦਾਂ ਇੱਕ ਕੌਲੀ ਵੇਸਣ ਹੈ ਤਾਂ ਆਪਾਂ ਅੱਧੀ ਕੌਲੀ ਤੋਂ ਥੋੜ੍ਹੀ ਘੱਟ ਚੀਨੀ ਲੈਣੀ ਹੈ। ਕਿ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਜਿੰਨਾ ਤੁਹਾਡਾ ਦਿਲ ਕਰਦਾ। ਤਿੰਨ ਚਾਰ ਆਪਾਂ ਇਲਾਚੀਆਂ ਪਾ ਤੇ ਇਹਨਾਂ ਨੂੰ ਵੀ ਅਸੀਂ ਕਰ ਲਾਂਗੇ ਗ੍ਰਾਈਂਡ। ਓਨਾ ਟਾਈਮ ਗ੍ਰਾਈਂਡ ਕਰਕੇ ਅਸੀਂ ਇਹਨਾਂ ਦਾ ਬਿਲਕੁਲ ਪਾਊਡਰ ਬਣਾ ਕੇ ਰੱਖ ਲਾਂਗੇ। ਫਿਰ ਥੋੜ੍ਹਾ ਕੁ ਆਪਾਂ ਘਿਓ ਲੈਣਾ ਕਿ ਘਿਓ ਥੋੜ੍ਹਾ ਥੋੜ੍ਹਾ ਆਪਾਂ ਕਰਕੇ ਪਾਉਣਾ, ਆਪਾਂ ਜ਼ਿਆਦਾ ਵੀ ਨਹੀਂ ਪਾਉਣਾ ਘਿਓ ਇਹਦੇ ਵਿੱਚ। ਇਹਦੀ ਬਣਾਵਾਂਗੇ ਅਸੀਂ ਬਰਫੀ। ਸਾਡਾ ਵੇਸਣ ਵੀ ਭੁੱਜ ਚੱਲਿਆ, ਥੋੜ੍ਹਾ ਟਾਈਮ ਹੋਰ ਲੱਗੇਗਾ। ਆਪਾਂ ਓਨਾ ਟਾਈਮ ਚੀਨੀ ਜਿਹੜੀ ਪਈ ਸੀ ਉਹਨੂੰ ਮਿਕਸੀ, ਉਹਨੂੰ ਗ੍ਰਾਈਂਡ ਕਰ ਲਾਂਗੇ ਅਸੀਂ ਓਨੇ ਟਾਈਮ ਲਈ। ਗ੍ਰਾਈਂਡ ਕਰਨ ਤੋਂ ਬਾਅਦ ਫਿਰ ਆਪਾਂ ਇਸ ਵਿੱਚ ਜਦੋਂ ਵੇਸਣ ਸਾਡਾ ਭੁੱਜ ਗਿਆ, ਚੀਨੀ ਤੇ ਇਲਾਚੀ ਦੋਨੋਂ ਹੀ ਗ੍ਰਾਈਂਡ ਕਰਨੀਆਂ ਹੁੰਦੀਆਂ ਨੇ। ਇਹ ਦੋਨੋਂ ਇਕੱਠੀ ਚੀਜ਼ਾਂ ਗ੍ਰਾਈਂਡ ਕਰਕੇ ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਪਾ ਸਕਦੇ ਹੋ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ। ਇੱਧਰ ਸਾਡਾ ਵੇਸਣ ਵੀ ਭੁੱਜ ਗਿਆ ਤਾਂ ਆਪਾਂ ਚੀਨੀ ਵੀ ਗ੍ਰਾਈਂਡ ਕਰ ਲਈ। ਇਹਨੂੰ ਅਸੀਂ ਰੱਖ ਦਿੱਤਾ ਗੈਸ ਤੋਂ ਨੀਚੇ ਰੱਖ ਕੇ ਠੰਡਾ ਕਰਨ ਵਾਸਤੇ। ਠੰਡਾ ਕਰਨ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਘਿਓ ਤੇ ਚੀਨੀ ਐਡ ਕਰਾਂਗੇ, ਫਿਰ ਕਿ ਬਰਫੀ ਜਿਹੜੀ ਨਾ ਬਹੁਤ ਵਧੀਆ ਟੇਸਟੀ ਬਣੇਗੀ। ਪੀਸਿਸ ਮੇਰੇ ਤੋਂ ਬਣੇ ਆ, ਪਰ ਥੋੜ੍ਹੇ ਥੋੜ੍ਹੇ ਟੁੱਟ ਚੁੱਕੇ ਸੀ ਤੇ ਮੈਂ ਬਣਾ ਰਹੀ। ਚਲੋ ਕੋਸ਼ਿਸ਼ ਕਰਨੀ ਚਾਹੀਦੀ, ਕਹਿੰਦੇ ਜ਼ਿੰਦਗੀ ਵਿੱਚ ਕੋਈ ਨਾ ਕੁਛ ਸਿੱਖਣ ਵਾਸਤੇ ਨਾ ਖੋਣਾ ਵੀ ਪੈਂਦਾ, ਕੋਈ ਨਾ ਕੁਛ ਹਾਸਲ ਕਰਨਾ ਕੁਛ ਖੋਣਾ ਵੀ ਪੈਂਦਾ। ਚਲੋ ਟਾਈਮ ਤਾਂ ਜਿਹੜਾ ਹੋਇਆ ਆਪਣਾ ਬਰਬਾਦ ਉਹ ਹੈਗਾ ਹੀ ਹੈ, ਪਰ ਚਲੋ ਆਪਾਂ ਸਿੱਖ ਲਿਆ ਵੀ ਸਾਨੂੰ ਥੋੜ੍ਹਾ ਕੁ ਅੰਦਾਜ਼ਾ ਹੋ ਗਿਆ ਵੀ ਅਸੀਂ ਕਿੱਦਾਂ ਬਣਾ ਸਕਦੇ ਇਸ ਚੀਜ਼ ਨੂੰ। ਥੋੜ੍ਹੀ ਗਲਤੀ ਕੁਛ ਹੋਈਆਂ ਵੀ ਹੋਣਗੀਆਂ ਕੁਝ, ਜੇ ਤੁਹਾਨੂੰ ਮੇਰੇ ਕੋਲ ਗਲਤੀ ਲੱਗਦੀ ਹੈ, ਦੱਸਿਓ ਵੀ ਨਹੀਂ ਜੀ ਤੁਸੀਂ ਇੱਦਾਂ ਨਹੀਂ ਤਾਂ ਇੱਦਾਂ ਕਰਨਾ ਸੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹਦੇ ਸਾਡਾ ਵੇਸਣ ਹੋ ਰਿਹਾ ਠੰਡਾ, ਓਨਾ ਟਾਈਮ ਆਪਾਂ ਇਹਨੂੰ ਪੱਖਾ ਚਲਾ ਕੇ ਤੇ ਠੰਡਾ ਕਰਨੇ ਰੱਖ ਦਿੰਦੇ ਕਿ ਠੰਡਾ ਹੋ ਜਾਏ ਬਿਲਕੁਲ। ਇਹਨੂੰ ਫਿਰ ਇੱਧਰ ਅਸੀਂ ਲਵਾਂਗੇ ਛੰਨਣੀ। ਛਾਨਣਾ ਅਸੀਂ ਇਸ ਲਈ ਜ਼ਰੂਰੀ ਕਿ ਵਿੱਚ ਜਿਹੜੇ ਥੋੜ੍ਹੇ ਬਹੁਤੇ ਗੱਠਾਂ ਹੋਣਗੀਆਂ, ਉਹਨਾਂ ਨੂੰ ਅਸੀਂ ਛਾਨਣੀ ਰਾਹੀਂ ਛਾਣ ਕੇ ਕਿ ਬਾਹਰ ਨਿਕਲ ਜਾਣਗੇ ਬਿਲਕੁਲ ਵਿੱਚ। ਜੇ ਆਪਾਂ ਗੱਠਾਂ ਜਿਹੜੇ ਮਤਲਬ ਵੇਸਣ ਦੇ ਢੇਲੀਆਂ ਜਿਹੀ ਬਣ ਜਾਂਦੀਆਂ, ਉਹ ਨਹੀਂ ਵਿੱਚ ਰੱਖਣੀਆਂ, ਐਡ ਕਰਨੀਆਂ, ਕਿ ਬਿਲਕੁਲ ਆਪਾਂ ਇਹਨੂੰ ਇੱਦਾਂ ਅਲੱਗ ਛਾਣ ਕੇ ਹੀ ਕਰਨਾ ਹੁੰਦਾ। ਛਾਣ ਕੇ ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਇਹਦੇ ਵਿੱਚ ਘਿਓ ਵਗੈਰਾ, ਚੀਨੀ ਘਿਓ ਐਡ ਕਰਾਂਗੇ, ਦੋਨੋਂ ਚੀਜ਼ਾਂ। ਇੱਧਰ ਮੈਂ ਛਾਣ ਰਹੀ ਛਾਨਣੀ ਵਿੱਚ। ਤੁਸੀਂ ਜਿਹੜੀ ਕੋਈ ਲੋਹੇ ਦੀ ਛਾਨਣੀ, ਜਿਹੜੀ ਆਟੇ ਵਾਲੀ ਵੀ ਲੈ ਸਕਦੇ, ਦੂਜੀ ਵੀ ਲੈ ਸਕਦੇ, ਜਿਹੜੀ ਤੁਹਾਡੇ ਕੋਲ ਅਵੇਲੇਬਲ ਹੈ ਤੁਸੀਂ ਉਹੀ ਹੀ ਲੈ ਸਕਦੇ ਹੋ। ਲਓ ਜੀ, ਸਾਡਾ ਇਹ ਵੇਸਣ ਛਣ ਗਿਆ, ਜਿਹੜਾ ਬਾਕੀ ਰਹਿ ਗਿਆ ਛਾਣ ਬੂਰਾ ਜਿਹਾ, ਉਹ ਆਪਾਂ ਕੱਢ ਦਾਂਗੇ। ਅਸੀਂ ਬਿਲਕੁਲ ਨਹੀਂ ਵਿੱਚ ਇਹਦੇ ਐਡ ਕਰਨਾ, ਉਹਨੂੰ ਅਸੀਂ ਕਰ ਦਾਂਗੇ ਸਾਈਡ 'ਤੇ। ਇੰਨਾ ਕੁ ਸਾਡਾ ਵਿੱਚ ਰਹਿ ਗਿਆ ਬਸ ਜੀ, ਹੁਣ ਅਸੀਂ ਕਰ ਦਿੰਦੇ ਸਾਈਡ 'ਤੇ। ਇੱਧਰ ਲਓ ਜੀ, ਸਾਡਾ ਵੇਸਣ ਭੁੱਜ ਕੇ ਤਿਆਰ ਹੈ। ਕਲਰ ਵੇਖੋ ਕਿੰਨਾ ਵਧੀਆ ਪਰਫੈਕਟ ਆਇਆ ਹੋਇਆ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚੀਨੀ ਤੇ ਥੋੜ੍ਹਾ ਜਿਹੜਾ ਆਪਾਂ ਇਲਾਚੀ ਪਾਊਡਰ ਗ੍ਰਾਈਂਡ ਕੀਤਾ ਉਹ। ਸੋ ਇੱਥੇ ਮੈਂ ਕਰਨਾ ਸੀ, ਇਹਨੂੰ ਛਾਨਣਾ ਸੀ, ਕਿ ਮੇਰੇ ਤੋਂ ਇੱਦਾਂ ਗਲਤੀ ਨਾਲ ਕਾਹਲੀ ਕਾਹਲੀ 'ਚ ਇਹ ਪੈ ਗਿਆ ਵਿੱਚ, ਇੱਦਾਂ ਛਾਨਣ ਤੋਂ ਬਿਨਾਂ ਹੀ ਪੈ ਗਿਆ, ਕਿਉਂਕਿ ਥੋੜ੍ਹਾ ਥੋੜ੍ਹਾ ਇਲਾਚੀ ਜਿਹੜਾ ਹੁੰਦਾ ਨਾ ਵਿੱਚ, ਉਹ ਆਉਂਦਾ ਮੂੰਹ ਦੇ ਵਿੱਚ ਕਈ ਵਾਰੀ, ਕਿ ਮੈਂ ਛਾਨਣਾ ਸੀ। ਫਿਰ ਅਸੀਂ ਥੋੜ੍ਹਾ ਥੋੜ੍ਹਾ ਘਿਓ ਐਡ ਕਰਾਂਗੇ। ਘਿਓ ਐਡ ਕਰਨ ਤੋਂ ਬਾਅਦ ਇਸ ਨੂੰ ਅਸੀਂ ਇੱਕ ਥੋੜ੍ਹਾ ਥੋੜ੍ਹਾ ਬਿਲਕੁਲ ਕਰਕੇ ਕਰਨਾ ਐਡ, ਕਿ ਇਹਦਾ ਇਹ ਬੈਟਰ ਸਹੀ ਰਵੇ ਬਿਲਕੁਲ ਜਿਹੜਾ ਆਪਾਂ ਬਣਾਇਆ ਵੇਸਣ ਦਾ। ਘਿਓ ਵੀ ਮੈਨੂੰ ਮੇਰੇ ਅੰਦਾਜ਼ੇ ਮੁਤਾਬਕ ਮੇਰੇ ਕੋਲ ਜ਼ਿਆਦਾ ਪੈ ਗਿਆ ਸੀ, ਪਰ ਤੁਸੀਂ ਘੱਟ ਵੱਧ ਜਿੰਨਾ ਪਾਉਣਾ, ਜਿੰਨਾ ਅਗਲੇ ਦੀ ਚੋਇਸ ਹੈ, ਤੁਸੀਂ ਪਾ ਸਕਦੇ ਹੋ ਬਈ। ਮੈਨੂੰ ਤਾਂ ਵਧੀਆ ਲੱਗਾ ਕਿ ਮੈਂ ਬੱਚਿਆਂ ਵਾਸਤੇ ਬਣਾਇਆ ਸੀ ਵੇਸਣ, ਕਿ ਚਲ ਬੱਚੇ ਖਾਣਗੇ ਕਿਸੇ ਬਹਾਨੇ, ਘਿਓ ਤਾਂ ਅੰਦਰ ਜਾਂਦਾ, ਉੱਦਾਂ ਬੱਚੇ ਖਾਂਦੇ ਨਹੀਂ ਹੈਗੇ। ਦੋਨਾਂ ਬੱਚਿਆਂ ਵਾਸਤੇ ਬਣਾਇਆ ਸੀ ਅਤੇ ਫੈਮਿਲੀ ਨੇ ਬਹੁਤ ਪਸੰਦ ਕੀਤਾ। ਬਣਾਉਂਦੇ ਬਣਾਉਂਦੇ ਮੇਰੇ ਹਸਬੈਂਡ ਕਹਿੰਦੇ ਕਿ ਮੈਨੂੰ ਦੇ ਦੇ ਖਾਣ ਵਾਸਤੇ। ਮੈਂ ਕਿਹਾ ਉਹਨੂੰ ਅਜੇ ਸੈੱਟ ਤੇ ਹੋ ਲੈਣ ਦਿਓ ਫਰਿੱਜ ਵਿੱਚ। ਮੈਨੂੰ ਫਰਿੱਜ ਵਿੱਚ ਰੱਖ ਦੇਣਾ ਸੀ। ਬਾਅਦ ਵਿੱਚ ਆਪਾਂ ਇੱਥੇ ਲਾ ਲਿਆ ਪਲੇਟ ਵਿੱਚ ਘਿਓ ਥੋੜ੍ਹਾ ਕੁ। ਮੈਂ ਥੋੜ੍ਹਾ ਜਿਹਾ ਬਣਾਇਆ ਇੱਕ ਕੌਲੀ ਦੇ ਹਿਸਾਬ ਨਾਲ, ਕਿ ਤੁਹਾਨੂੰ ਪਤਾ ਐਡੀ ਕੁ ਪਲੇਟ ਤੇ ਚਲੋ ਚੱਲ ਹੀ ਜਾਣੀ ਹੈ। ਇਹਨੂੰ ਹੁਣ ਅਸੀਂ ਕਰਦੇ ਇਹਦੇ ਵਿੱਚ ਘਿਓ ਆਪਾਂ ਸਪਰੈਡ ਕਰਕੇ ਤੇ ਫਿਰ ਇਹਨੂੰ ਫੈਲਾ ਦਿੱਤਾ ਸੀ ਸਾਰਾ ਚੰਗੀ ਤਰ੍ਹਾਂ। ਫਿਰ ਮੈਂ 10 ਤੋਂ 15 ਮਿੰਟ ਫਰਿੱਜ ਵਿੱਚ ਰੱਖਿਆ ਸੀ, ਐਨ ਸੈੱਟ ਹੋ ਗਿਆ ਸੀ। ਚਲੋ ਜੀ, ਸਾਡਾ ਵੇਸਣ ਬਣ ਕੇ ਹੋ ਗਿਆ ਤਿਆਰ। ਆ ਜਾਓ ਜੀ, ਖਾ ਲਓ ਜਿਹਨੇ ਜਿਹਨੇ ਖਾਣਾ। ਰੱਖੜੀ 'ਤੇ ਬਣਾਇਆ ਸੀ ਕਿ ਚਲੋ ਘਰ ਦੀ ਮਠਿਆਈ ਬਣ ਜਾਏਗੀ। ਤੁਹਾਨੂੰ ਪਤਾ ਬਾਹਰ ਤਾਂ ਅੱਜ ਕੱਲ੍ਹ ਹਰ ਇੱਕ ਚੀਜ਼ ਤਿਉਹਾਰਾਂ ਦੇ ਦਿਨਾਂ 'ਚ ਵੀ ਅਵੇਲੇਬਲ ਹੁੰਦੀ ਹੈ ਤੇ ਹੈਗੀ ਹਰ ਇੱਕ ਚੀਜ਼ਾਂ, ਬਟ ਮਿਲਾਵਟ ਕਿੰਨੀ ਹੁੰਦੀ ਉਹਦੇ ਵਿੱਚ। ਇਸ ਕਰਕੇ ਮੈਂ ਕਿਹਾ ਚਲੋ ਮੂੰਹ ਮਿੱਠਾ ਕਰਨਾ ਘਰੇ ਹੀ ਕਰ ਲਾਂਗੇ। ਉਹ ਮੈਂ ਫੋਟੋਆਂ ਨਹੀਂ ਸੀ ਕੀਤੀਆਂ ਰੱਖੜੀ ਦੀਆਂ, ਕਿ ਥੋੜ੍ਹੇ ਜਦੋਂ ਦੀਦੀ ਇਹਦੇ ਭੂਈ ਬੰਨ੍ਹ ਗਏ ਸੀ ਰੱਖੜੀ, ਉਹ ਹੀ ਹੈਗੀਆਂ, ਮੈਂ ਵਿੱਚ ਐਡ ਨਹੀਂ ਕਰੂੰਗੀ। ਤੇ ਮੈਂ ਬਸ ਇੱਦਾਂ ਰੱਖੜੀ ਵਾਸਤੇ ਮਿੱਠਾ ਬਣਾ ਕੇ ਰੱਖ ਲਿਆ, ਫੋਟੋਆਂ ਨਹੀਂ ਸੀ ਐਡ ਕਰਨੀਆਂ। ਤੇ ਫਿਰ ਚਲੋ ਜੀ, ਇਹ ਸਾਡਾ ਵੇਸਣ ਬਣ ਕੇ ਤਿਆਰ ਹੋ ਗਿਆ। ਇਹਨੂੰ ਅਸੀਂ ਰੱਖਾਂਗੇ ਫਰਿੱਜ 'ਚ ਸੈੱਟ ਹੋਣ ਵਾਸਤੇ ਥੋੜ੍ਹੇ ਟਾਈਮ ਵਾਸਤੇ। ਤੇ ਮੈਂ ਟੈਪਿੰਗ ਕਰਦੀ ਪਈ ਕਿ ਜਿਹੜੇ ਇਹਦੇ ਬੱਬਲਸ ਵਗੈਰਾ ਥੋੜ੍ਹੇ ਬਹੁਤ ਸਾਈਡਾਂ ਤੋਂ ਬਿਲਕੁਲ ਇਕੁਅਲ ਹੋ ਜਾਏਗਾ। ਤੇ ਇਹਨੂੰ ਅਸੀਂ ਕਰ ਲਿਆ ਤਿਆਰ। ਤੇ ਚਲੋ ਜੀ, ਹੁਣ ਮੈਂ ਫਰਿੱਜ ਤੋਂ ਬਾਅਦ ਕੱਢ ਕੇ 10 ਮਿੰਟ ਵਾਸਤੇ, ਤੇ ਲਓ ਜੀ, ਇਹਦੇ ਪੀਸ ਬਣ ਗਏ। ਬਣਾ ਰਹੀ ਸੀ, ਵੇਖੋ ਹੁਣ ਕੀ ਬਣਦਾ। ਕੋਸ਼ਿਸ਼ ਤੇ ਕੀਤੀ, ਤੁਹਾਡੇ ਸਾਹਮਣੇ ਵੇਖ ਲਿਓ। ਚਲੋ ਜੀ, ਘਰ ਤੇ ਗਲਤੀਆਂ ਚਲਤੀਆਂ ਮਾਫ ਕਰਨੀਆਂ ਸਾਡੀਆਂ ਜੀ। ਇੱਧਰ ਮੇਰੇ ਇੱਕ ਦੋ ਦਿਨ ਘਰ ਦਵਾ ਚੱਲੀ ਸੀ ਢਿੱਡ 'ਚ। ਮੈਨੂੰ ਕਹਿੰਦੇ ਤੂੰ ਆਪਣਾ ਢਿੱਡ ਆਪਣਾ ਪੜਵਾ ਲੈਣਾ, ਬਰਫੀ ਤੇ ਕੀ ਬਣਨੀ। ਮੈਂ ਕਿਹਾ ਨਹੀਂ ਫਟਦਾ।
ਲਓ, ਸਾਡੇ ਪੀਸ ਬਣ ਗਏ ਤੇ ਇੱਦਾਂ ਤੁਸੀਂ ਆਪਣੀ ਸ਼ੇਪ ਦੇ ਹਿਸਾਬ ਨਾਲ ਕੱਟ ਸਕਦੇ, ਜਿੱਦਾਂ ਤੁਹਾਨੂੰ ਵਧੀਆ। ਜੇ ਤੁਸੀਂ ਲੱਡੂ ਬਣਾਉਣ, ਲੱਡੂ ਵੀ ਬਣਾ ਸਕਦੇ ਹੋ। ਮੈਂ ਤਾਂ ਪੀਸ ਬਣਾ ਕੇ, ਚੱਲ ਬੱਚੇ ਖਾ ਲੈਂਦੇ ਖੁਸ਼ ਹੋ ਕੇ ਇੱਦਾਂ ਬਰਫੀ ਸਮਝ ਕੇ। ਬਟ ਮੈਂ ਇੱਕ ਜਿਹੜੀ ਚੀਜ਼ ਐਡ ਕਰਨਾ ਭੁੱਲ ਗਈ। ਮੈਂ ਨੈਕਸਟ ਵੀਡੀਓ ਪਾਵਾਂਗੀ, ਫਿਰ ਮੈਂ ਦੱਸਾਂਗੀ ਕਿ ਕਿੱਦਾਂ ਬਣਾਉਣੀ। ਉਹ ਚੀਜ਼ ਐਡ ਕਰਨਾ, ਹੋਰ ਥੋੜ੍ਹੀ ਪਰਫੈਕਟ ਬਰਫੀ ਬਣਨੀ ਸੀ। ਚਲੋ, ਕੋਸ਼ਿਸ਼ ਕੀਤੀ ਸੀ। ਥੋੜ੍ਹੇ ਥੋੜ੍ਹੇ ਪੀਸ ਟੁੱਟਦੇ ਜਾਂਦੇ ਸੀ, ਜ਼ਿਆਦਾ ਜੰਮ ਚੁੱਕਿਆ ਸੀ। ਮੈਂ ਕਿਹਾ ਥੋੜ੍ਹਾ ਇਹਨੂੰ ਨਾ ਆਪਾਂ ਸੈੱਟ ਥੋੜ੍ਹਾ ਨੋਰਮਲ ਬਾਹਰ ਰੱਖ ਕੇ ਕਰ ਦਿੰਦੇ ਫਰਿੱਜ 'ਚ। ਇੱਧਰ ਹਸਬੈਂਡ ਚੱਖਣ ਵੀ ਲੱਗ ਪਏ, ਕਹਿੰਦੇ ਮੈਨੂੰ ਖਾ ਲੈਣ ਦੇ। ਮੈਂ ਕਿਹਾ ਮੈਨੂੰ ਪਹਿਲਾਂ ਕੱਟ ਤੇ ਲੈਣ ਦਿਓ, ਫਿਰ ਤੁਹਾਨੂੰ ਖਾਣ ਦੀ ਲੱਗ ਗਈ। ਬਣਾਉਂਦੇ ਬਣਾਉਂਦੇ ਖਾਣ ਲੱਗ ਪੈਂਦੇ ਸਭ ਵਿੱਚ ਹੀ। ਸਵਾਦ ਇੰਨੀ ਬਣੀ ਸੀ ਕਿ ਅੱਜ ਵੀ ਅਜੇ ਪਈ ਹੋਈ ਆ, ਬੱਚੇ ਖਾ ਲੈਂਦੇ ਦੋਨੇ। ਅਨੰਤ ਆਇਆ ਸੀ ਸਕੂਲ ਤੋਂ, ਉਹਨੇ ਵੀ ਖਾ ਲਿਆ। ਉਹ ਪੀਸ ਕਿੱਡੇ ਵਧੀਆ ਬਣੇ ਆ ਵਿੱਚੋਂ ਕਈ ਕਈ। ਕਈ ਵਿਚਾਰੇ ਟੁੱਟ ਗਏ ਮੇਰੇ ਕੋਲ, ਕਈ ਨਹੀਂ ਬਚੇ। ਚਲੋ, ਕੋਸ਼ਿਸ਼ ਕੀਤੀ ਆਪਾਂ। ਚਲੋ, ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਹ ਪੀਸ ਸਾਰੇ ਬਣ ਗਏ ਮੇਰੇ ਕੋਲ ਥੋੜ੍ਹੇ ਥੋੜ੍ਹੇ।